ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ, ਨਿਜ਼ਾਮੂਦੀਨ ਨੇ ਮਹਾਰਾਜ ਨੂੰ ਦਿੱਤਾ ਵਚਨ ਤੋੜ ਦਿੱਤਾ ਸੀ ਜਦੋਂ ਉਹਨੇ ਲਾਹੌਰ ਦੇ ਇਲਾਕਿਆਂ 'ਚ ਲੁੱਟਮਾਰ ਕੀਤੀ ਸੀ ਤੇ ਮਹਾਰਾਜ ਨੇ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਨਾਲ ਮਿਲ ਕੇ ਕਸੂਰ ਤੇ ਜਾ ਚੜ੍ਹਾਈ ਕੀਤੀ ਤੇ ਇੱਕ ਯੋਗ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਡੇਰੇ ਲਾ ਲਏ। ਜਿਹੜੇ ਉੱਧਰ ਪਠਾਣ ਸਨ, ਉਹਨਾਂ ਨੇ ਮਹਾਰਾਜ ਦੇ ਆਉਣ ਤੋਂ ਪਹਿਲਾਂ ਹੀ ਮੋਰਚੇ ਤਿਆਰ ਕਰ ਲਏ ਸੀ ਤੇ ਅਗਲੇ ਦਿਨ ਲੜਾਈ ਹੁੰਦੀ ਹੈ। ਲੜਾਈ ਦੇ ਵਿੱਚ ਬਹੁਤ ਖੂਨ ਡੁੱਲਦਾ। ਸ਼ੇਰੇ ਪੰਜਾਬ ਆਪ ਹੱਥ ਵਿੱਚ ਤਲਵਾਰ ਲੈ ਕੇ ਸ਼ੇਰ ਦੀ ਤਰ੍ਹਾਂ ਵੈਰੀ ਉੱਤੇ ਜਾ ਪੈਂਦੇ। ਜੇ ਕੋਈ ਸਾਹਮਣੇ ਆਉਂਦਾ ਸੀ ਤੇ ਉਹਨਾਂ ਨੂੰ ਉਹ ਸੰਸਾਰ ਤੋਂ ਪਾਰ ਕਰ ਦਿੰਦੇ ਸੀ। ਜਿਹੜੇ ਪਠਾਣ ਸਨ, ਇਸ ਲੜਾਈ ਦੇ ਵਿੱਚ ਬਹੁਤ ਹਿੰਮਤ ਤੇ ਦਲੇਰੀ ਨਾਲ ਲੜੇ, ਪਰ ਛੇਤੀ ਹੀ ਖਾਲਸੇ ਦੀ ਤਲਵਾਰ ਨੇ ਉਹਨਾਂ ਦੇ ਮੂੰਹ ਮੋੜ ਦਿੱਤੇ ਸੀ। ਜਿਹੜੇ ਗਾਜ਼ੀ ਸਨ, ਉਹ ਮੈਦਾਨ ਛੱਡ ਕੇ ਕਿਲ੍ਹੇ ਦੇ ਅੰਦਰ ਜਾ ਵੜੇ ਤੇ ਅੰਦਰੋਂ ਗੋਲੀਆਂ ਲੱਗੇ ਵਰਸਾਉਣ। ਮਹਾਰਾਜ ਨੇ ਆਪਣੀ ਫੌਜ ਨੂੰ ਹੁਕਮ ਦਿੱਤਾ ਕਿ ਤੋਪਾਂ ਦੇ ਮੂੰਹ ਕਿਲ੍ਹੇ ਵੱਲ ਨੂੰ ਕੀਤੇ ਜਾਣ ਤੇ ਗੋਲੇ ਲੱਗੇ ਵਰਸਾਉਣ। ਤੇ ਉੱਧਰ ਜਿਹੜੇ ਸਨ ਕਿਲ੍ਹੇ ਦੇ ਅੰਦਰ ਪਠਾਣ, ਉਹਨਾਂ ਦੇ ਵਿੱਚ ਐਸੀ ਨਿਰਾਸ਼ਤਾ ਛਾਈ ਕਿ ਕੋਈ ਹੱਦ ਹੀ ਨਾ ਰਹੀ। ਤੇ ਜਿਹੜਾ ਨਿਜ਼ਾਮੂਦੀਨ ਸੀ, ਉਹਨੇ ਆਪਣੇ ਆਪ ਨੂੰ ਸਾਰੇ ਪਾਸਿਓਂ ਵੇਖ ਲਿਆ ਕਿ ਘਿਰ ਚੁੱਕਾ ਤੇ ਹੱਥ ਵਿੱਚ ਸਫੈਦ ਝੰਡਾ ਲੈ ਕੇ ਮਹਾਰਾਜ ਦੀ ਸ਼ਰਨ ਵਿੱਚ ਆ ਗਿਆ ਤੇ ਭੁੱਲ ਲੱਗਾ ਬਖਸ਼ਾਉਣ ਤੇ ਅੱਗੇ ਵਚਨ ਦਿੱਤਾ ਕਿ ਅੱਗੇ ਤੋਂ ਖਾਲਸੇ ਦਾ ਸ਼ੁਭ ਚਿੰਤਕ ਬਣ ਕੇ ਰਵਾਂਗਾ। ਤੇ ਉਹਦੇ ਤੋਂ ਇੱਕ ਦੰਡ ਦੇ ਤੌਰ ਤੇ ਬੜੀ ਵੱਡੀ ਰਕਮ ਲਈ ਗਈ। ਤੇ ਇਸ ਤਰ੍ਹਾਂ ਖਾਲਸੇ ਪੰਥ ਨੇ ਜਿੱਤ ਦਾ ਝੰਡਾ ਲਹਿਰਾਉਂਦੇ ਹੋਏ ਲਾਹੌਰ ਵੱਲ ਖਾਲਸਾ ਪੰਥ, ਖਾਲਸਾ ਦਲ ਆ ਗਿਆ। ਤੇ ਆਪਾਂ ਬਾਕੀ ਇੱਦਾਂ ਹੀ ਇਤਿਹਾਸ ਲੈ ਕੇ ਆਉਂਦੇ ਰਵਾਂਗੇ। ਆਪਣੀਆਂ ਵੀਡੀਓ ਇਤਿਹਾਸ ਨਾਲ ਜੁੜਨ ਵਾਸਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਜ਼ਰੂਰ ਆਪਣੀਆਂ ਵੀਡੀਓ ਵੇਖੋ, ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।